ਪਾਤਸ਼ਾਹੀ ਅਤੇ ਸਿੱਖਰਮ ਦੇ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੁਰੀ ਦੁਨੀਆ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਸੰਗਤਾਂ ਗੁਰੂ ਘਰ ਵਿੱਚ ਨਤਮਸਤਕ ਹੋ ਰਹੀਆਂ ਹਨ। ਉੱਥੇ ਹੀ ਖੰਨਾ ਦੇ ਨੇੜਲੇ ਪਿੰਸਲਾਣਾ ਦੇ ਇਤਿਹਾਸਿਕ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਤੋਂ ਵੀ 6ਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਿਚਾਰਮਛੋ ਪ੍ਰਾਪਤ ਸਥਾਨ ਤੇ ਗੁਰਪੁਰਬ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਰਾਗੀ ਸਿੰਘਾਂ ਵੱਲੋਂ ਗੁਰਬਾਣੀ ਦਾ ਸਰਵਣ ਕੀਤਾ ਗਿਆ। ਸੰਗਤਾਨ ਨੇ ਵੀ ਗੁਰੂ ਘਰ ਪਹੁੰਚ ਕੇ ਗੁਰਬਾਣੀ ਦਾ ਅਨੰਦ ਪ੍ਰਾਪਤ ਕੀਤਾ ਉੱਥੇ ਹੀ ਸ਼ਾਮ ਨੂੰ ਗੁਰੂ ਘਰਾਂ ਵਿਖੇ ਦੀਪਮਾਲਾ ਤੇ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ ਚਹੀਦਾ ਜਿਹੜਾ ਪ੍ਰਕਾਸ਼ ਨੂੰ ਬਣਾਇਆ ਜਾ ਰਿਹਾ ਕੀ ਕਹਿਣਾ ਚਾਹੁੰਦੇ ਹਾਂ ਇਸ ਬੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਅਸੀਂ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਪਿੰਡ ਸਲਾਣਾ ਜ਼ਿਲ੍ਹਾ ਫਤਿਹਗੜ ਸਾਹਿਬ ਤੋਂ ਬੋਲ ਰਹੇ ਹਾਂ ਇਸ ਇਹ ਸਥਾਨ ਸੇਮੇ ਪਾਸਾ ਜੀ ਦੀ 400 ਸਥਾਨ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਜਿੱਥੇ ਅੱਜ ਪਹਿਲੇ ਪਾਸਾ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਸਾ ਜੀ ਦੇ ਜਿਹੜੇ ਗੁਰਪਰਬ ਨੇ ਬੜੇ ਉਤਸ਼ਾਹ ਨਾਲ ਮਨਾ ਰਹੇ ਹਾਂ ਅਸੀਂ ਅਾਕੀ ਕੀ ਪ੍ਰੋਗਰਾਮ ਇੱਥੇ ਅੱਜ ਲਿਖੇ ਗਏ ਸੀਗੇ ਅੱਜ ਇੱਥੇ ਸਵੇਰ ਤੋਂ ਹੀ ਸੰਗਤਾਂ ਆ ਰਹੀਆਂ ਨੇ ਕਿਉਂਕਿ ਇਸ ਜਿਹੜਾ ਇਹ ਗੁਰਪਰਬ ਸੀ ਇਹ 31 ਜੁਲਾਈ ਤੋਂ ਸ਼ੁਰੂ ਹੋਇਆ ਹੋਇਆ ਪਹਿਲਾ ਸੁਖਨੀ ਸਾਹਿਬ ਦੀਆਂ ਲੜੀਆਂ ਸੀ ਅੱਜ 8ਵੇਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਨੇ ਉਪਰੰਤ ਦੀਵਾਨ ਸਜੇ ਨੇ ਗੁਰੂ ਕੇ ਲੰਗਰ ਲੱਗੇ ਹੋਏ ਨੇ ਤੇ ਉਧਰ ਖੂਨ ਕੈਂਪ ਵੀ ਚੱਲ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਦੇ ਵਿੱਚ ਪੰਜਾਬ ਨਿਵਾਸੀ ਸੰਗਤਾਂ ਨੂੰ ਸਹਬ ਸ੍ਰੀ ਗੁਰੂ ਧੰਤਨ ਗੁਰਨਾਨਕ ਪਾਸ ਜੀ ਦੇ ਗੁਰਪਰਬ ਦੀਆਂ ਸਭ ਸੰਗਤਾਂ ਨੂੰ ਲੱਖਾਂ ਲੱਖ ਵਧਾਈਆਂ ਹੋਣ ਅਤੇ ਅਸੀਂ ਨਗਰ ਸਲਾਣਾ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਮੀਰੀ ਪੀਰੀ ਦੇ ਮਾਲਕ ਸਿਮੇ ਪਾਸ ਜੀ ਦੇ ਸਥਾਨਾਂ ਤੋਂ ਬੋਲਦੇ ਆ ਸਾਡੇ ਇਸ ਨਗਰ ਦੇ ਵਿੱਚ ਇਲਾਕੇ ਦੇ ਵਿੱਚ ਬੜਾ ਚਾਅ ਹੈ ਗੁਰੂ ਗੰਜਿਆਂ ਦੇ ਗੁਰਪਰਬ ਨੂੰ ਮਨਾਉਣ ਦਾ ਸਭ ਗੁਰਦੁਆਰਾ ਸਾਹਿਬ ਗੁਰੂ ਘਰਾਂ ਦੇ ਵਿੱਚ ਬੜੀ ਸਰਦਾ ਤੇ ਸਤਿਕਾਰ ਨਾਲ ਇਹ ਗੁਰਪਰਬ ਮਨਾਇਆ ਜਾ ਰਿਹਾ ਹੈ ਅਤੇ ਇੱਥੇ ਵੀ ਬੜੀ ਸਰਦਾਂ ਤੇ ਧੂਮਤਾਮ ਨਾਲਾ ਸ਼ੇਗੁਰ ਪਰ ਮਨਾ ਰਹੇ ਹਾਂ ਬੜੀਆਂ ਸੰਗਤਾਂ ਦਾ ਸਾਡੇ ਨਾਲ ਸੰਯੋਗ ਹੈ ਇਲਾਕੇ ਦੀ ਨਗਰ ਦੀ ਸਾਰੀਆਂ ਸੰਗਤਾਂ ਸਰਪੰਚ ਪੰਚ ਲੰਬੜਦਾਰ ਸਭ ਤਰ੍ਹਾਂ ਦੀਆਂ ਧਾਰਮਿਕ ਸੇਵਾ ਸਾਡੇ ਨਾਲ ਰਲ ਮਿਲ ਕੇ ਸਮਾਗਮ ਮਨਾਉਂਦੀਆਂ ਹਨ ਜੀ ਤੇ ਕੀ ਕੀ ਅੱਜ ਸ਼ਾਮ ਨੂੰ ਕੀ ਇੱਥੇ ਕੀ ਖਾਸ ਪ੍ਰੋਗਰਾਮ ਲਿਖੇ ਜਾਉਂਦੇ ਨੇ ਖਾਸ ਪ੍ਰੋਗਰਾਮ ਹੈ ਜੀ ਪਹਿਲਾਂ ਤਾਂ ਅੱਜ ਦੇਖੋ ਤੁਹਾਡੇ ਸਾਹਮਣੇ ਲੰਗਰ ਪਾਨ ਖੁੱਲੇ ਅਟੁੱਟ ਵਰਤਣੇ ਨੇ ਤੇ ਖੁੱਲੇ ਚੱਲਣੇ ਨੇ ਹਰ ਇੱਕ ਤਰ੍ਹਾਂ ਦਾ ਬੰਦੋਬਸਤ ਕੀਤਾ ਗਿਆ ਹੈ ਸਤਿਗੁਰਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਮਟਰ ਪਨੀਰ ਜਲੇਬੀਆਂ ਹੋਰ ਖੀਰ ਸਾਰੇ ਤਰ੍ਹਾਂ ਦੇ ਲੰਗਰ ਇੱਥੇ ਪਕਵਾਨ ਪੱਕੇ ਹੋਏ ਨੇ ਸੰਗਤਾਂ ਸੱਗ ਰਹੀਆਂ ਨੇ ਅਤੇ ਵਾਹਿਗੁਰੂ ਦਾ ਜਾਪ ਕਰੀਆਂ ਨੇ ਬਾਕੀ ਵੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਸਤਿਗੁਰਾਂ ਦੀ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰੀਏ ਕਿ ਆਪਣੇ ਪੰਜਾਬ ਦੇ ਵਿੱਚ ਸਾਰੀ ਸੰਗਤ ਗੁਰੂ ਦੇ ਲੜ ਲੱਗੇ ਗੁਰਬਾਣੀ ਪੜ੍ਹੇ ਗੁਰੂ ਇਤਿਹਾਸ ਨਾਲ ਆਪਾਂ ਜੁੜੀਏ ਆਪਣੇ ਬੱਚੇ ਗਾਂ-ਗਾਹ ਪੀੜ੍ਹੀ ਨੂੰ ਆਪਾਂ ਗੁਰੂ ਇਤਿਹਾਸ ਗੁਰੂ ਗੁਰਬਾਣੀ ਨਾਲ ਜੋੜੀਏ ਅਗਲੀ ਆਪਣੀ ਪੀੜ੍ਹੀ ਜੇ ਰੌਣ ਵਾਲੀ ਆ ਆਪਣੇ ਗੁਰ ਇਤਿਹਾਸ ਗੁਰਤਾ ਮਾਨ ਨੂੰ ਸਮਝਾ ਸਕੇ ਜੀ ਹਾਂਜੀ ਸਾਮ ਨੂੰ ਦੀਪਮਾਲਾ ਤਾਂ ਤਕਰੀਬਨ ਲੜੀਆਂ-ਲੁੜੀਆਂ ਤਾਂ ਚੱਲੇ ਰਹੀਆਂ ਨੇ ਬਾਕੀ ਦੇਸੋਂ ਕਿ ਉਹਦੀਆਂ ਪ੍ਰੇਮ ਦੀਆਂ ਜੋਤਾਂ ਆਪਣੇ ਘਰਾਂ 'ਚ ਵੀ ਜਗਾਇਓ ਸਭ ਖੁਸ਼ੀਆਂ ਮਨਾਇਓ ਪ੍ਰੇਮ ਕਰੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਿਓ ਕਿ ਸਾਰਿਆਂ ਦੀ ਜਿੰਨੀ ਵੀ ਜ਼ਿੰਦਗੀ ਰਹਿੰਦੀ ਆ ਗੁਰੂ ਇਤਿਹਾਸ ਗੁਰ ਗੁਰਬਾਣੀ ਨਾਲ ਜੋੜ ਕੇ ਆਪਾਂ ਇਹ ਜੀਵਨ ਸਫਲਾ ਕਰੀਏ